ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਪਿੰਡ ਲਹਿਰੇ ਖਾਨੇ ਦੇ ਕੋਠਿਆਂ 'ਚ ਖੜੇ ਆ, ਜ਼ਿਲ੍ਹਾ ਬਠਿੰਡਾ। ਮੋੜ ਲਿਆ ਬਾਈ ਯਾਰ। ਬਹੁਤ ਚੰਗੀ, ਬਹੁਤ ਵਧੀਆ ਚੰਗੇ ਦੁੱਧ ਵਾਲੀ ਭੈਂਸ ਦਿਖਾਉਣੇ, ਇੱਕ ਗੇੜਾ ਦਵਾ ਦੇ। ਬਹੁਤ ਹੀ ਵਧੀਆ, ਚੈੱਕ ਕਰ ਲਓ ਤਸੱਲੀ ਨਾਲ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ ਸਾਰੀ। ਸੂਣ ਵਾਲੀ ਮੱਝ ਆ, ਬਸ ਤਿੰਨ ਪੰਜ ਚਾਰ ਲਊ ਸਾਰੇ। ਮੋੜ ਲਿਆ ਬਾਈ, ਬੰਦੇ ਬੰਦੇ ਉੱਥੇ ਬੰਦੇ ਕੋਈ। ਪਿੱਠ ਪੁੜੇ ਚੰਗੀ ਆ ਤੇ ਥਣ ਲੇਵੇ ਦੀ ਸਾਫ ਆ ਬਾਈ ਜੀ, ਚੰਗੇ ਆਰਡਰ ਦੀ ਮੱਝ ਆ, ਬਹੁਤ ਵਧੀਆ। ਇਧਰ ਆ ਚਾਨਣੇ ਬਸ।
ਹਾਂਜੀ ਬਾਈ, ਇਹ ਮੈਂਸ ਆਪਣੀ ਤੀਜੇ ਸੂਏ।
ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਬਾਈ ਜੀ, ਵਧੀਆ।
ਆਪਣਾ ਪਿੰਡ ਕਿਹੜਾ ਪੈਂਦਾ ਇਹ?
ਪਿੰਡ ਲਹਿਰਾ ਖਾਨੇ ਕੋਠੇ ਆ ਵੀਰੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਕਿਹੜੇ ਸੂਏ ਸੂਣਾ ਮੱਝ ਨੇ ਨੇ?
ਤੀਜੇ ਮੈਂ ਸੂਏ ਮੈਂਸ ਨੇ ਸੂਣਾ ਹੈਗਾ, ਆਪਣੇ ਘਰ ਦੀ ਮੈਂਹ ਹੈਗੀ।
ਅੱਛਾ,
ਦੂਜੇ ਸੂਏ ਆਪਾਂ ਚੌਦਾਂ ਲੀਟਰ ਦੁੱਧ ਕੱਢਿਆ ਮੈਂ ਥੱਲੋਂ।
ਆਪਣਾ ਘਰ ਦਾ ਕੰਮ ਆ ਵੀ ਕੋਈ ਵਪਾਰ ਦਾ ਕੰਮ ਨਹੀਂ?
ਨਹੀਂ ਨਹੀਂ ਵੀਰੇ, ਘਰ ਦਾ ਕੰਮ ਹੈ, ਪਸ਼ੂ ਜ਼ਿਆਦਾ ਕਰਕੇ ਵੇਚਣੇ ਆਪਾਂ।
ਅੱਛਾ, ਵੀ ਉਹ ਘਰੇ ਰੱਖਣ ਵਾਸਤੇ ਠੰਡੀ ਸੀ
ਹਾਂ, ਊਂ ਵਧੀਆ ਘਰੇ ਰੱਖਣ ਵਾਸਤੇ ਵਧੀਆ ਮੈਂਹ ਹੈਗੀ, ਕੋਈ ਨੁਕਸ ਨਹੀਂ, ਤਸੱਲੀਦਾਰ ਮੈਂਹ।
ਜੇ ਕੋਈ ਘਰ ਖਾਤਰ ਜਾਵੇ।
ਹਾਂ, ਘਰ ਖਾਤਰ ਲੈਣਾ ਚਾਹੁੰਦਾ ਜੇ ਕੋਈ।
ਤੇ ਜਿਹੜਾ ਮੁੱਲ ਰੇਟ ਆ ਉਹ ਫੋਨ ਤੇ ਕਰੋ।
ਹਾਂ ਬਈ, ਰੇਟ ਸਾਰਾ ਆਪਾਂ ਫੋਨ ਤੇ ਕਰਾਂਗੇ ਗੱਲ। ਕਈ ਵਾਰ ਕੋਈ ਬੰਦਾ ਰੇਟ ਸੁਣ ਕੇ ਅਗਲਾ ਕਹਿੰਦਾ ਆਏ ਆ ਬਾਹ, ਆਪਾਂ ਉਹ ਗੱਲਾਂ 'ਚ ਜਿਹਨੇ ਲੈਣੀ ਆ ਉਹੀ ਬੰਦਾ ਗੱਲ ਕਰੇ।
ਅੱਛਾ,
ਵਾਧੂ ਫੋਨ ਲਾਉਣ ਦੀ ਐਵੇਂ ਕਿਸੇ ਨੂੰ ਆਪਾਂ ਨਾ ਐਵੇਂ ਆਖੀਏ ਟਾਈਮ ਖਰਾਬ ਕਰਨ ਦੀ ਕਿਸੇ ਦਾ ਲੋੜ ਨਹੀਂ।
ਤੇ ਨੰਬਰ ਬੋਲ ਦਿਓ
ਚੁਰਾਸੀ ਤਿੰਨ ਸੌ ਅਠੱਤਰ ਜ਼ੀਰੋ ਚਾਲੀ ਪੰਜਾਹ, ਚੁਰਾਸੀ ਤਿੰਨ ਸੌ ਅਠੱਤਰ ਜ਼ੀਰੋ ਚਾਲੀ ਪੰਜਾਹ।
ਇੱਕ ਵਾਰੀ ਹੋਰ ਬੋਲ। ਠੀਕ ਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਲਹਿਰੇ ਖਾਨੇ ਦੇ ਕੋਠੇ ਵੱਜਦੇ ਆ, ਫੋਨ ਨੰਬਰ ਦੇਤਾ, ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ।